ਅੱਜ ਵਿਸਾਖੀ ਹੈ, 1 ਵਿਸਾਖ ਹੋ ਚੁੱਕਿਆ ਹੈ ਔਰ ਅੱਜ ਜੋ ਵਿਸਾਖ ਦੀ, ਇਹ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਜਾਂ ਪਰਵ ਹੈ, ਇਹ ਅਸੀਂ ਸਿੱਖ ਲੋਕ ਮਨਾਉਂਦੇ ਹਾਂ ਖਾਲਸੇ ਦਾ ਪ੍ਰਗਟ ਦਿਹਾੜਾ, ਜਾਣੀ 1699 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਪੰਜ ਪਿਆਰੇ ਸਾਜੇ ਸਨ ਤੇ ਅੰਮ੍ਰਿਤ ਛਕਾਇਆ ਸੀ ਉਹਨਾਂ ਨੂੰ ਤੇ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ ਸੀ। ਸੋ ਇਹ ਖਾਲਸੇ ਦਾ ਪ੍ਰਗਟ ਦਿਹਾੜਾ ਅਸੀਂ ਮਨਾਉਂਦੇ ਹਾਂ। ਪਰ ਸਾਨੂੰ ਇੱਕ ਵਿਚਾਰ ਕਰਨੀ ਚਾਹੀਦੀ ਹੈ ਕਿ ਸਾਡੇ ਗੁਰੂ ਸਾਹਿਬ ਜੀ ਨੇ ਇਹ ਦਿਹਾੜਾ ਹੀ ਕਿਉਂ ਚੁਣਿਆ ਸੀ? ਇਹ ਵਿਸਾਖ ਦਾ ਜਿਹੜੀ ਵਿਸਾਖੀ ਹੈ, ਕਿਉਂ ਚੁਣਿਆ ਸੀ ਦਿਹਾੜਾ? ਇਸ ਦੇ ਪਿੱਛੇ ਇੱਕ ਬਹੁਤ ਵੱਡਾ ਸਿਧਾਂਤ ਛਿਪਿਆ ਹੈ। 1963-64 ਵਿੱਚ ਜਦੋਂ ਸਕੂਲਾਂ ਦੀਆਂ ਕਿਤਾਬਾਂ ਵਿੱਚ ਇੱਕ ਚੈਪਟਰ ਹੁੰਦਾ ਸੀ ਬਾਬਾ ਗੁਰੂ ਨਾਨਕ ਦੇਵ ਜੀ ਬਾਰੇ, ਗੁਰੂ ਨਾਨਕ ਜੀ ਬਾਰੇ ਇੱਕ ਚੈਪਟਰ ਸੀ ਜਿਸ ਨੂੰ ਪੜ੍ਹਦੇ ਸੀ, ਉਹਦੇ ਵਿੱਚ ਲਿਖਿਆ ਹੁੰਦਾ ਸੀ ਗੁਰੂ ਨਾਨਕ ਸਾਹਿਬ ਜੀ ਅਪ੍ਰੈਲ 1469 ਈਸਵੀ ਨੂੰ ਇਸ ਸੰਸਾਰ ਤੇ ਉਹਨਾਂ ਅਵਤਾਰ ਧਾਰਿਆ। ਇਹ ਪੜ੍ਹਦੇ ਰਹੇ ਹਾਂ। ਥੋੜ੍ਹੇ ਦਿਨ ਪਹਿਲਾਂ ਮੈਂ ਸ਼੍ਰੋਮਣੀ ਕਮੇਟੀ ਦੀ ਵੈੱਬਸਾਈਟ ਖੋਲ੍ਹ ਕੇ ਦੇਖੀ, ਉਹਦੇ ਵਿੱਚ ਵੀ ਅਪ੍ਰੈਲ ਦਾ ਹੀ ਜ਼ਿਕਰ ਆਉਂਦਾ ਹੈ, ਵਿਸਾਖੀ ਦਾ ਹੀ ਜ਼ਿਕਰ ਆਉਂਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਵਿਸਾਖੀ ਵਾਲੇ ਦਿਨ ਪ੍ਰਗਟ ਹੋਏ ਸੀ। ਸੋ ਤਾਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਪ੍ਰਗਟ ਕਰਨ ਦਾ ਦਿਹਾੜਾ ਜਿਹੜਾ ਉਹ ਵਿਸਾਖੀ ਤੇ ਚੁਣਿਆ ਸੀ। ਪਰ ਰਵਾਇਤੀ ਗੱਲਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਦੂਰ ਕਰਨ ਵਾਲਿਆਂ ਨੇ ਹੌਲੀ ਹੌਲੀ ਇਹ ਰਵਾਇਤ ਪਾ ਦਿੱਤੀ ਕਿ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਦਿਹਾੜਾ ਜਿਹੜਾ ਉਹ ਕੱਤੇ ਦਾ ਮਨਾਉਣਾ ਆਪਾਂ ਸ਼ੁਰੂ ਕਰਤਾ ਤੇ ਵਿਸਾਖੀ ਦਾ ਇੰਪੋਰਟੈਂਸ ਸਾਡੇ ਵਾਸਤੇ ਹੋਰ ਘਟ ਗਿਆ। ਕਿਉਂਕਿ ਸਾਡਾ ਜੇ ਅਸੀਂ ਮੰਨੀਏ, ਕੋਈ ਪੁੱਛੇ ਕਿ ਸਿੱਖ ਧਰਮ ਕਦੋਂ ਤੋਂ ਚੱਲਿਆ, ਅਸੀਂ ਮੰਨਾਂਗੇ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਤੇ ਸਿੱਖ ਧਰਮ ਦੀ ਅਸੀਂ ਨਿਉ ਮੰਨਾਂਗੇ ਉਸ ਦਿਨ ਦੀ। ਪਰ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ ਬਾਰੇ ਸਾਨੂੰ ਭੁਲੇਖੇ ਵਿੱਚ ਪਾਇਆ ਹੋਇਆ, ਇਸ ਕਰਕੇ ਅਸੀਂ ਕਲੀਅਰ ਕਿਸੇ ਨੂੰ ਦੱਸ ਨਹੀਂ ਸਕਦੇ। ਸੋ ਵਿਸਾਖ ਦਾ ਇਹ ਮਹੀਨਾ ਹੈ, ਸ਼ੁਰੂ ਹੋਇਆ ਹੈ, ਅੱਜ 1 ਵਿਸਾਖ ਹੈ। ਅਸੀਂ ਸਾਰੇ ਇਸ ਨੂੰ ਵਿਸਾਖੀ ਕਰਕੇ ਮਨਾਉਂਦੇ ਹਾਂ। ਵੈਸੇ ਵਿਸਾਖ ਦਾ ਜਿਹੜਾ ਇਹ ਪਰਵ ਹੈ ਨਾ, ਇਹ ਪਹਿਲਾਂ ਤਿਉਹਾਰ ਸੀ ਇੱਕ। ਕਿਸ ਤਰ੍ਹਾਂ ਤਿਉਹਾਰ ਸੀ? ਕਿਉਂਕਿ ਫਸਲਾਂ ਪੱਕ ਜਾਂਦੀਆਂ ਸੀ, ਫਸਲਾਂ ਆਉਂਦੀਆਂ ਸੀ, ਇੱਕ ਖੁਸ਼ੀ ਦਾ ਇਜ਼ਹਾਰ ਹੁੰਦਾ ਸੀ ਇਹਦੇ ਵਿੱਚ। ਪਰ ਅਸੀਂ ਤੇ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਜੀ ਨਾਲ ਜੋੜੀਏ ਨਾ, ਜਾਂ ਖਾਲਸੇ ਦੇ ਪ੍ਰਗਟ ਦਿਹਾੜੇ ਨਾਲ ਜੋੜੀਏ, ਤਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨੇੜੇ ਰਹੀਏ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਰਹੀਏ। ਸੋ ਆਓ ਹੁਣ ਰੋਜ਼ ਆਈ ਵਾਰੀ ਜਦੋਂ ਵੀ ਮਹੀਨਾ ਨਵਾਂ ਆਉਂਦਾ ਹੈ ਤੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ।
ਜਦੋਂ ਕਿ ਇਹਦੇ ਵਿੱਚ ਕੋਈ ਖਾਸ ਮਹਾਤਮ ਵਾਲੀ ਗੱਲ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਸੰਗਰਾਂਦਾਂ ਤੇ ਪਹਿਲਾਂ ਮਨਾਈਆਂ ਜਾਂਦੀਆਂ ਸੀ। ਗੁਰੂ ਸਾਹਿਬ ਜੀ ਨੇ ਤੇ ਸਾਨੂੰ ਇਹਨਾਂ ਕਰਮ ਕਾਂਡਾਂ ਨਾਲੋਂ ਤੋੜਿਆ। ਹੁਣ ਕਈ ਇੱਕ ਤਰਕ ਦਿੰਦੇ ਹੈ ਕਿ ਜੀ ਫਿਰ 12 ਮਾਹਾ ਕਿਉਂ ਲਿਖਿਆ? ਭਾਈ 12 ਮਾਹਾ ਦੋ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਇੱਕ ਮਾਝ ਰਾਗ ਵਿੱਚ ਹੈ ਤੇ ਇੱਕ ਹੋਰ ਰਾਗ ਵਿੱਚ ਹੈ ਜਿਹੜਾ ਕਿ ਪੜ੍ਹਨ ਵਿੱਚ ਵੀ ਥੋੜ੍ਹਾ ਮਹਿੰਗਾ ਲੱਗਦਾ ਹੈ, ਔਰ ਮਾਝ ਰਾਗ ਵਾਲਾ ਸਸਤਾ ਲੱਗਦਾ ਹੈ, ਸੌਖਾ ਲੱਗਦਾ ਹੈ, ਇਸ ਨੂੰ ਹਰੇਕ ਕੋਈ ਪੜ੍ਹ ਲੈਂਦਾ ਹੈ। ਪਰ ਗੁਰੂ ਸਾਹਿਬ ਜੀ ਨੇ 12 ਮਾਹਾ ਤਾਂ ਲਿਖਿਆ ਸੀ ਕਿਉਂਕਿ ਉਸ ਸਮੇਂ 12 ਮਾਹਾਂ ਦੀਆਂ ਨਾਂ ਦੀਆਂ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ। ਗੁਰੂ ਸਾਹਿਬ ਜੀ ਨੇ ਸਾਡੇ ਉੱਤੇ ਭਲਾ ਕੀਤਾ ਹੈ ਕਿ ਅਸੀਂ ਉਹਨਾਂ ਕਵਿਤਾਵਾਂ ਨਾਲ ਨਾ ਜੁੜ ਜਾਈਏ ਕਿਤੇ, ਅਸੀਂ ਵੀ ਇੱਕ 12 ਮਾਹਾਂ ਗਾਈਏ, ਪਰ ਉਸ 12 ਮਾਹਾਂ ਦੇ ਗਾਉਣ ਦਾ, ਬੋਲਣ ਦਾ ਸ਼ਬਦ ਉਹਦੇ ਵਿੱਚ ਨੇ ਜਿਹੜੇ ਉਹ ਆਤਮਿਕ ਨੇ, ਜਿਹੜੇ ਸਾਨੂੰ ਆਤਮਿਕ ਗਿਆਨ ਦਿੰਦੇ ਆ। ਹੁਣ ਇਹ 12 ਮਾਹਾਂ ਦੀ ਬਾਣੀ ਸ਼ੁਰੂ ਕਿੱਥੋਂ ਹੁੰਦੀ ਹੈ, ਮੈਂ ਇੱਥੋਂ ਉਦਾਹਰਨ ਤੁਹਾਨੂੰ ਦਿੰਦਾ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਇੱਥੋਂ ਸ਼ੁਰੂ ਹੁੰਦੀ ਹੈ। ਐ ਮੇਰੇ ਮਾਲਕਾ, ਏ ਮੇਰੇ ਪ੍ਰਭੂ, ਅਸੀਂ ਤੇ ਆਪਣੇ ਸੁਭਾਅ ਕਰਕੇ, ਆਪਣੀ ਮਾੜੀ ਕਿਰਤ ਕਰਕੇ ਅਸੀਂ ਤੇਰੇ ਤੋਂ ਵਿਛੜੇ ਹੋਏ ਹਾਂ, ਤੁਸੀਂ ਆਪ ਹੀ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜ ਲਓ। ਇੱਥੋਂ ਇਹ ਬਾਣੀ ਸ਼ੁਰੂ ਹੁੰਦੀ ਹੈ। ਸਮਾਪਤ ਕਿੱਥੇ ਜਾ ਕੇ ਹੋਏਗੀ? ਕਿ ਜਦੋਂ ਸਭ ਕੁਝ ਮਿਲ ਗਿਆ, ਪਰਮਾਤਮਾ ਮਿਲ ਗਿਆ, ਉਹਦੇ ਨਾਲ ਜੁੜ ਗਏ, ਉਹ ਆਖਰੀ ਬੰਦ ਮਿਲੇਗਾ ਇਸ ਬਾਣੀ ਦਾ। ਤੋ ਗੁਰੂ ਜੀ ਸਾਨੂੰ ਇਸ ਬਾਣੀ ਰਾਹੀਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੋੜ ਰਹੇ ਹੈ। ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨ ਦੀ ਕੋਸ਼ਿਸ਼ ਕਰੀਏ, ਆਪਣੀ ਜੋ ਅਸਲੀਅਤ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅਸੀਂ ਜੋ ਵੀ ਕੰਮ ਕਰੀਏ ਬਾਣੀ ਦੀ ਰੋਸ਼ਨੀ ਵਿੱਚ ਕਰੀਏ, ਤਾਂ ਕਿ ਸਾਨੂੰ ਸਮਝ ਪੈ ਜਾਏ ਜਿਹੜੀ ਗੱਲ ਬਾਣੀ ਦੇ ਮੁਤਾਬਕ ਸਹੀ ਨਹੀਂ ਉਤਰ ਰਹੀ ਉਹਨੂੰ ਅਸੀਂ ਛੱਡਦੇ ਜਾਈਏ ਤੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਨੂੰ ਸਮਝਦੇ ਜਾਈਏ। ਹੁਣ ਅੱਜ ਵਿਸਾਖ ਮਹੀਨੇ ਦੀ ਸੰਗਰਾਂਦ ਹੈ ਤੇ ਵਿਸਾਖ ਮਹੀਨੇ ਦੇ 12 ਮਾਹਾਂ ਦੇ ਵਿੱਚ ਕੀ ਲਿਖਿਆ ਹੋਇਆ ਉਹ ਪੜ੍ਹਨ ਦੀ ਕੋਸ਼ਿਸ਼ ਆਪਾਂ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਵਿਸਾਖ ਮਹੀਨਾ ਨਹੀਂ ਮਨਾਉਣਾ, ਸੰਗਰਾਂਦ ਨਹੀਂ ਮਨਾਉਣੀ, ਪਰਵ ਨਹੀਂ ਮਨਾਉਣਾ। ਗੁਰੂ ਜੀ ਕਹਿੰਦੇ ਥਿਤ ਵਾਰ ਸੇਵੈ ਮੁਗਧ ਗਵਾਰ। ਇਹ ਕਹਿ ਰਹੇ ਆ ਗੁਰੂ ਜੀ, ਜਿਹੜੇ ਥਿਤ ਵਾਰ ਸੇਵੰਦੇ ਆ ਨਾ, ਜਿਹੜੇ ਇਹਨਾਂ ਨੂੰ ਮੰਨਦੇ ਆ, ਉਹ ਤੇ ਮੂਰਖ ਤੇ ਗਵਾਰ ਨੇ। ਪਰ ਗੁਰੂ ਜੀ ਨੇ ਇਸ ਮਹੀਨੇ ਦੇ ਬਹਾਨੇ ਨਾਲ, ਇਸ ਮਹੀਨੇ ਦੇ ਮੁਤਾਬਕ, ਇਸ ਮਹੀਨੇ ਦੇ ਸਾਧਨ ਨਾਲ ਸਾਨੂੰ ਕੀ ਸਮਝਾਇਆ, ਅਸੀਂ ਉਹ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵਿਸਾਖ ਤੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ।
ਵਿਸਾਖੀ ਦਾ ਦਿਨ ਰੀਝਾਂ ਵਾਲਾ ਹੁੰਦਾ ਹੈ, ਖੁਸ਼ੀਆਂ ਵਾਲਾ ਹੁੰਦਾ ਹੈ, ਪਰ ਗੁਰੂ ਜੀ ਕਹਿੰਦੇ ਜਿਹੜਾ ਜੀਵ ਆਪਣੇ ਪ੍ਰਭੂ ਪਤੀ ਤੋਂ ਵਿਛੜਿਆ ਹੋਇਆ ਹੈ, ਉਹਦੇ ਅੰਦਰ ਫਿਰ ਪਿਆਰ ਨਹੀਂ ਆਏਗਾ। ਉਹਦੇ ਅੰਦਰ ਪਿਆਰ ਦਾ ਪ੍ਰਗਟਾਵਾ ਆਵੇਗਾ ਕਿਵੇਂ? ਆਉਣਾ ਹੀ ਨਹੀਂ, ਕਿਉਂਕਿ ਉਹ ਆਪਣੇ ਮਾਲਕ ਨਾਲੋਂ ਵਿਛੜਿਆ ਹੋਇਆ ਹੈ। ਸੋ ਗੁਰੂ ਜੀ ਕਹਿੰਦੇ ਵਿਸਾਖ ਦੇ ਮਹੀਨੇ ਵਿੱਚ ਵਿਸਾਖੀ ਵਾਲੇ ਦਿਨ ਚਾਅ ਮੁਲਾਰਾਂ ਦਾ ਦਿਨ ਹੈ, ਪਰ ਉਹ ਜਿਹੜੇ ਪਰਮਾਤਮਾ ਤੋਂ ਵਿਛੜੇ ਹੋਏ ਨੇ ਉਹਨਾਂ ਦੇ ਅੰਦਰ ਚਾਅ ਦਾ ਪ੍ਰਗਟਾਵਾ ਹੋਏਗਾ ਹੀ ਨਹੀਂ, ਆਏਗਾ ਹੀ ਨਹੀਂ, ਪਿਆਰ ਆਏਗਾ ਹੀ ਨਹੀਂ, ਉਹਨਾਂ ਨੂੰ ਪਰਮਾਤਮਾ ਨਾਲ ਜੁੜਨਗੇ ਹੀ ਨਹੀਂ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਕਿਉਂ ਐਸਾ ਕਿਉਂ ਹੋ ਰਿਹਾ ਉਹਨਾਂ ਨਾਲ ਗੁਰੂ ਜੀ? ਗੁਰੂ ਜੀ ਕਹਿੰਦੇ ਉਹਨਾਂ ਨੇ ਹਰ ਸਾਜਨ ਪੁਰਖ, ਉਹ ਮਾਲਕ ਜਿਹੜਾ ਸਾਡੇ ਸਾਰਿਆਂ ਦੇ ਵਿੱਚ ਵਸਿਆ ਹੋਇਆ, ਰਮਿਆ ਹੋਇਆ, ਉਹਨੂੰ ਤੇ ਦਿੱਤਾ ਭੁਲਾ ਤੇ ਮਾਇਆ ਦੀ ਮੋਹ ਵਿੱਚ ਜੁੜ ਗਏ। ਮਾਇਆ ਦੀ ਮੋਹ ਵਿੱਚ ਜੁੜਨ ਕਰਕੇ ਇਨਸਾਨ ਉਸ ਮਾਲਕ ਨੂੰ ਗਿਆ ਭੁੱਲ, ਤੇ ਹੁਣ ਜਦੋਂ ਉਸ ਮਾਲਕ ਨਾਲੋਂ ਪ੍ਰੇਮ ਵਿਛੋੜਾ ਪੈ ਗਿਆ ਤੇ ਫਿਰ ਹੁਣ ਪ੍ਰੇਮ ਦਾ ਇਜ਼ਹਾਰ ਕਰੇਗਾ ਕਿੱਥੋਂ, ਖੇੜਾ ਅੰਦਰ ਆਏਗਾ ਕਿੱਥੋਂ, ਤੇ ਇਹ ਤੇਰੀ ਵਿਸਾਖੀ ਖੇੜੇ ਵਿੱਚ ਹੋਏਗੀ ਕਿਵੇਂ? ਕਿੰਨੀ ਪਿਆਰੀ ਗੱਲ ਗੁਰੂ ਜੀ ਸਮਝਾਉਂਦੇ ਆ ਸਾਨੂੰ। ਵਿਸਾਖ ਮਨਾਉਣ ਦੀ ਗੱਲ ਨਹੀਂ ਕਰਦੇ, ਇੱਕ ਵਿਸਾਖ ਨੂੰ ਮਨਾਉਣ ਦੀ ਗੱਲ ਨਹੀਂ ਕਰ ਰਹੇ, ਉਸ ਮਾਲਕ ਨੂੰ ਮਨਾਉਣ ਦੀ ਗੱਲ ਕਰ ਰਹੇ ਆ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮ ਸ਼ਕਤੀ ਨਾਲ ਸਾਨੂੰ ਜੋੜ ਰਿਹਾ। ਕਿੱਡਾ ਪਿਆਰਾ ਵਿਚਾਰ ਹੈ। ਅਸੀਂ ਪੜ੍ਹੀਏ ਹਰ ਮਹੀਨੇ 12ਵਾਂ, ਪਰ ਅਸੀਂ ਸਿੱਖੀਏ ਵੀ ਗੁਰੂ ਜੀ ਕਹਿੰਦੇ ਕੀ ਹੈ। ਆਓ ਹੁਣ ਇਸ ਵਿਚਾਰ ਨੂੰ ਅੱਗੇ ਚਲਾਉਂਦੇ ਆ ਗੁਰੂ ਜੀ, ਆਪਾਂ ਨਾਲ ਨਾਲ ਤੁਰਦੇ ਹਾਂ। ਆਪਾਂ ਬਾਬਾ ਨਾਨਕ ਜੀ ਦੀ ਉਂਗਲੀ ਨਹੀਂ ਛੱਡਣੀ, ਬਸ ਬਾਣੀ ਪੜ੍ਹਦੇ। ਪੁੱਤਰ ਕਲੱਤਰ ਨੈ ਸੰਗ ਤਨਾ ਹਰ ਅਵਿਨਾਸੀ ਉਹ। ਇੱਕ ਪਾਸੇ ਸੰਸਾਰ ਦਾ ਮੋਹ ਹੈ, ਪੁੱਤਰ, ਇਸਤਰੀ, ਧਨ, ਇਹ ਬੰਦੇ ਦੇ ਨਾਲ ਹਮੇਸ਼ਾ ਨਹੀਂ ਰਹਿੰਦੇ, ਵਿਛੜ ਜਾਂਦੇ ਆ। ਪਰ ਦੂਜੇ ਬੰਨੇ ਪਰਮ ਸ਼ਕਤੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ, ਜੋ ਮਰਜ਼ੀ ਨਾਮ ਦਾ ਤੁਸੀਂ ਲੈ ਲਓ, ਉਹਨੂੰ ਕੋਈ ਨਾਰਾਜ਼ਗੀ ਨਹੀਂ ਸਾਡੇ ਨਾਲ, ਕਿਉਂਕਿ ਉਹ ਨਾਰਾਜ਼ ਕਿਸੇ ਨਾਲ ਨਹੀਂ ਹੈ, ਉਹ ਅਵਿਨਾਸੀ ਹੈ। ਇੱਕ ਪਾਸੇ ਸਾਡਾ ਅਸੀਂ ਮਾਇਆ ਦੇ ਮੋਹ ਵਿੱਚ ਜੁੜੇ ਹੋਣ ਕਰਕੇ ਇਹਨਾਂ ਨਾਲ ਜੁੜਦੇ ਹਾਂ, ਪੁੱਤਰ, ਇਸਤਰੀ, ਧਨ, ਪਰ ਦੂਜੇ ਬੰਨੇ ਉਹ ਮਾਲਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਉਹ ਅਵਿਨਾਸੀ ਹੈ। ਇਹ ਸਾਡਾ ਸਾਥ ਛੱਡ ਸਕਦੇ ਆ, ਉਹਦੇ ਵਿੱਚੋਂ ਅਸੀਂ ਬਣੇ ਆ, ਉਹਦੇ ਵਿੱਚ ਹੀ ਰਹਿ ਰਹੇ ਹਾਂ, ਉਹ ਸਾਨੂੰ ਪਾਲ ਰਿਹਾ, ਸਾਨੂੰ ਵੇਖ ਰਿਹਾ ਤੇ ਅਸੀਂ ਉਸੇ ਦੇ ਵਿੱਚ ਹੀ ਦੁਬਾਰੇ ਸਮਾ ਜਾਣਾ ਹੈ। ਅਸੀਂ ਇੱਥੇ ਬਣੇ ਆ ਤੇ ਮਿਟ ਜਾਣਾ ਹੈ, ਆਕਾਰ ਬਣਿਆ ਹੈ ਤੇ ਮਿਟ ਜਾਣਾ ਹੈ, ਪਰ ਪਰਮ ਸ਼ਕਤੀ ਹਮੇਸ਼ਾ ਰਹਿਣ ਵਾਲੀ ਹੈ। ਆਕਾਰ ਆਕਾਰ ਦਾ ਮੋਹ ਕਰਦਾ ਹੈ, ਪਰ ਨਿਰੰਕਾਰ ਹਮੇਸ਼ਾ ਰਹਿਣ ਵਾਲਾ ਹੈ। ਪਲਚ ਪਲਚ ਸਗਲੀ ਮੂਈ ਝੂਠੇ ਧੰਦੇ ਮੋਹ।
ਪਲਚ ਪਲਚ ਸਗਲੀ ਮੂਈ ਝੂਠੈ ਧੰਦੇ ਮੋਹ। ਗੁਰੂ ਜੀ ਕਹਿੰਦੇ ਸਾਰਾ ਸੰਸਾਰ ਹੀ ਇਸ ਮਾਇਆ ਦੇ ਮੋਹ ਵਿੱਚ ਖੱਪ ਖੱਪ ਕੇ ਮਰ ਰਿਹਾ, ਕਿਉਂਕਿ ਝੂਠੇ ਧੰਦਿਆਂ ਦਾ ਸਾਨੂੰ ਮੋਹ ਪਿਆ ਹੋਇਆ ਹੈ। ਝੂਠੇ ਦਾ ਮਤਲਬ ਜਿਹੜੇ ਸਾਡੇ ਆਤਮਿਕ ਤੌਰ ਤੇ ਕੰਮ ਨਹੀਂ ਆਉਂਦੇ। ਇਹ ਨਹੀਂ ਵੀ ਅਸੀਂ ਧੰਦੇ ਆਪਣੇ ਛੱਡ ਦੇਣੇ ਆ ਜਾਂ ਆਪਣੀ ਕਿਰਤ ਛੱਡ ਦੇਣੀ ਆ, ਨਹੀਂ। ਗੁਰੂ ਜੀ ਕਹਿ ਰਹੇ ਆ ਜਿਹੜੇ ਤੇਰੇ ਆਤਮਿਕ ਜੀਵਨ ਨੂੰ ਉੱਚਾ ਨਹੀਂ ਕਰਦੇ। ਹੁਣ ਦੇਖੋ ਨਾ, ਇੱਕ ਬੰਦਾ ਕਮਾਈ ਕਰਦਾ, ਨੇਕ ਪਸੀਨੇ ਦੀ ਕਮਾਈ ਕਰਦਾ, ਉਹਨੂੰ ਤੇ ਗੁਰੂ ਜੀ ਨਹੀਂ ਰੋਕ ਰਹੇ, ਉਹ ਤੇ ਸੁਕਿਰਤ ਹੈ, ਕਰੇ, ਕਿਉਂਕਿ ਸਾਡਾ ਪਹਿਲੇ ਹੀ ਸਿਧਾਂਤ ਹੈ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਤਿੰਨੇ ਸਿਧਾਂਤਾਂ ਨੂੰ ਸਮਝਣ ਦੀ ਲੋੜ ਹੈ। ਸੋ ਕਿਰਤ ਸੁਕਿਰਤ ਕਰਨੀ ਹੈ। ਹੁਣ ਹੋਇਆ ਕਿ ਗੁਰੂ ਜੀ ਕਿਹੜੇ ਧੰਦੇ ਰੋਕ ਰਹੇ ਆ? ਜਿਹੜੇ ਸਾਨੂੰ ਆਤਮਿਕ ਤੌਰ ਤੇ ਮਾਰਦੇ ਆ, ਜਿਹੜੇ ਸਾਨੂੰ ਗਿਰਾਵਟ ਵੱਲ ਲੈ ਕੇ ਜਾਂਦੇ ਆ। ਪਲਚ ਪਲਚ ਸਗਲੀ ਮੂਈ ਝੂਠੈ ਧੰਦੇ ਮੋਹ। ਝੂਠੇ ਧੰਦਿਆਂ ਦੇ ਮੋਹ ਵਿੱਚ ਅਸੀਂ ਖੱਪ ਖੱਪ ਕੇ ਮਰ ਰਹੇ ਹਾਂ, ਆਤਮਿਕ ਮੌਤੇ ਮਰ ਰਹੇ ਹਾਂ। ਕਹਿਣ ਦਾ ਭਾਵ ਏਕਸ ਹਰ ਕੇ ਨਾਮ ਬਿਨਾ ਅੱਗੇ ਲਈਐ ਖੋਹ। ਦੇਖੋ, ਪਰਮਾਤਮਾ ਦੀ ਯਾਦ ਜੇ ਅਸੀਂ ਆਪਣੇ ਅੰਦਰ ਬਣਾ ਕੇ ਰੱਖਾਂਗੇ, ਸਾਡਾ ਜੀਵਨ ਉੱਚਾ ਤੇ ਸੁੱਚਾ ਹੋਏਗਾ। ਪਰ ਜੇ ਅਸੀਂ ਆਪਣੇ ਆਤਮਿਕ ਜੀਵਨ ਨੂੰ ਮਾਰ ਕੇ ਕੋਈ ਕੰਮ ਕਰਾਂਗੇ, ਉਹ ਸਾਡੇ ਨਾਲ ਨਹੀਂ ਜਾਏਗਾ। ਅਸੀਂ ਆਤਮਿਕ ਮੌਤੇ ਮਰ ਕੇ ਬਹੁਤਾ ਸਾਰਾ ਧਨ ਕਮਾ ਲਈਏ, ਫਿਰ ਅਸੀਂ ਨਾਲ ਲੈ ਜਾਵਾਂਗੇ? ਨਹੀਂ, ਉੱਥੇ ਖੋਹਿਆ ਜਾਊਗਾ, ਉੱਥੇ ਇੱਥੇ ਹੀ ਰਹਿ ਜਾਣਾ। ਅਤੇ ਜੇ ਅਸੀਂ ਚੰਗਿਆਈ ਖੱਟ ਕੇ ਜਾਵਾਂਗੇ, ਉਹ ਤਾਂ ਹਮੇਸ਼ਾ ਸਾਡੇ ਨਾਲ ਰਹਿਣੀ ਹੈ। ਚੰਗਾ ਜੀਵਨ ਉੱਚਾ ਤੇ ਸੁੱਚਾ ਜਿਉ ਕੇ ਜਾਵਾਂਗੇ ਇਸ ਸੰਸਾਰ ਤੋਂ, ਤੇ ਉਹ ਤੇ ਸਾਡੇ ਨਾਲ ਹੈ ਹਮੇਸ਼ਾ। ਲੋਕੀ ਸਾਨੂੰ ਕਿਸ ਤਰ੍ਹਾਂ ਯਾਦ ਕਰਨਗੇ? ਚੰਗਾ ਬੰਦਾ ਸੀ। ਅਤੇ ਜੇ ਸਾਡੇ ਅੰਦਰ ਬੁਰਾਈਆਂ ਨੇ, ਸਾਡੇ ਧਨ ਦੇ ਢੇਰ ਲੱਗੇ ਪਏ ਆ, ਉਹ 4 ਦਿਨਾਂ ਬਾਅਦ ਕਿਸੇ ਨਹੀਂ ਵੇਖਣੇ, ਉਹ ਨਾਲ ਨਹੀਂ ਜਾਂਦੇ। ਅੱਗੇ ਲਈਏ ਖੋਹ, ਗੁਰੂ ਜੀ ਕਹਿੰਦੇ ਉੱਥੇ ਪਹਿਲਾਂ ਹੀ ਖੋਹੇ ਜਾਂਦੇ ਆ। ਦਏ ਵਿਸਾਰ ਵਿਗੂਚਨਾ ਪ੍ਰਭ ਬਿਨ ਅਵਰ ਨ ਕੋਈ। ਦੈ ਦੱਦਾ ਤੇ ਯਈਆ ਔਂਕੜ ਦਈਆ, ਇਹਦਾ ਮਤਲਬ ਹੁੰਦਾ ਪਰਮਾਤਮਾ, ਪ੍ਰਭੂ, ਅਕਾਲ ਪੁਰਖ। ਉਸ ਨੂੰ ਭੁੱਲ ਗਏ ਜਦੋਂ ਅਸੀਂ, ਫਿਰ ਵਿਗੁਚਣਾ ਮਤਲਬ ਖੁਆਰ ਹੋਈਦਾ, ਕਿਉਂਕਿ ਪ੍ਰਭ ਬਿਨ ਅਵਰ ਨਾ ਕੋਈ, ਉਸ ਪਰਮ ਸ਼ਕਤੀ ਤੋਂ ਬਿਨਾਂ ਸਾਨੂੰ ਬਚਾਉਣ ਵਾਲਾ ਕੋਈ ਹੋਰ ਹੈ ਹੀ ਨਹੀਂ, ਕਿਉਂਕਿ ਅਸੀਂ ਉਸ ਦੇ ਵਿੱਚੋਂ ਬਣੇ ਹਾਂ, ਉਸ ਵਿੱਚ ਹੀ ਰਹਿ ਰਹੇ ਹਾਂ ਤੇ ਉਹੀ ਸਾਨੂੰ ਸੰਭਾਲ ਰਿਹਾ ਹੈ ਤੇ ਉਸੇ ਵਿੱਚ ਦੁਬਾਰੇ ਸਮਾਉਣਾ ਹੈ। ਤੋ ਐਸ ਕਰਕੇ ਉਹ ਅਵਿਨਾਸੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੇ ਸਾਰਿਆਂ ਦੇ ਨਾਲ ਹੈ।
ਸਾਡੇ ਸਾਰਿਆਂ ਦੇ ਵਿੱਚ ਹੈ, ਰਮਿਆ ਹੋਇਆ ਹੈ। ਅਸੀਂ ਉਸ ਨਾਲ ਜੁੜ ਗਏ ਤੇ ਇਹ ਜਿਹੜੇ ਆਤਮਿਕ ਮੋਤੇ ਮਾਰਨ ਵਾਲੇ ਧੰਦੇ ਹੈ, ਇਹਨਾਂ ਤੋਂ ਅਸੀਂ ਛੁਡਾਈਏ ਖਹਿੜਾ। ਇਹ ਗੱਲ ਗੁਰੂ ਜੀ ਇਸ ਮਹੀਨੇ ਦੇ ਪਾਠ ਦੇ ਰਾਹੀਂ ਸਾਨੂੰ ਸਮਝਾ ਰਹੇ ਹੈ। ਇਹ ਮਹੀਨਾ ਤਾਂ ਇੱਕ ਬਹਾਨਾ, ਇੱਕ ਮਤਲਬ ਸਾਧਨ ਹੈ। ਗੁਰੂ ਜੀ ਸਾਨੂੰ ਆਤਮਿਕ ਗਿਆਨ ਦੇ ਰਿਹਾ ਹੈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਪ੍ਰੀਤਮ ਪਰਮਾਤਮਾ, ਪਿਆਰਾ ਪਰਮਾਤਮਾ। ਅਸੀਂ ਪਰਮਾਤਮਾ ਤੋਂ ਡਰਦੇ ਪਰਮਾਤਮਾ ਨੂੰ ਮੰਨ ਰਹੇ ਹਾਂ ਨਾ। ਸਾਡੇ ਅੰਦਰ ਡਰ ਹੈ, ਸਾਡੇ ਅੰਦਰ ਭਉ ਹੈ, ਸਾਡੇ ਅੰਦਰ ਵਹਿਮ ਨੇ। ਜਿਸ ਦਿਨ ਅਸੀਂ ਰੱਬ ਨੂੰ ਆਪਣਾ ਮੰਨ ਲਵਾਂਗੇ ਨਾ, ਪਰ ਪ੍ਰੀਤਮ ਚਰਨੀ ਜੇ ਲੱਗੇ, ਜੇ ਉਸ ਮਾਲਕ ਦੀ ਯਾਦ ਵਿੱਚ ਅਸੀਂ ਪਿਆਰ ਨਾਲ ਜੁੜ ਜਾਈਏ, ਤਿਨ ਕੀ ਨਿਰਮਲ ਸੋਏ, ਉਹਨਾਂ ਦੀ ਫਿਰ ਲੋਕ ਤੇ ਪਰਲੋਕ ਵਿੱਚ ਵਡਿਆਈ, ਭਲੀ ਸ਼ੋਭਾ ਹੁੰਦੀ ਹੈ। ਸੋ ਗੁਰੂ ਜੀ ਕਹਿੰਦੇ ਇਸ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਨੂੰ ਆਪਣੇ ਅੰਦਰ ਬਣਾਈਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਇੱਥੇ ਇੱਕ ਸ਼ਬਦ ਹੈ ਪ੍ਰਾਪਤ ਹੋਏ। ਜੇ ਅਸੀਂ ਸਹਿਜ ਹੀ ਪੜ੍ਹਾਂਗੇ ਨੇ ਇਸ ਸ਼ਬਦ ਨੂੰ, ਸਾਨੂੰ ਲੱਗੇਗਾ ਪ੍ਰਾਪਤ ਹੋਏ ਮਤਲਬ ਵੀ ਮਿਲਣਾ। ਆਪਾਂ ਨਹੀਂ ਕਹਿੰਦੇ ਆਹ ਚੀਜ਼ ਮੈਨੂੰ ਪ੍ਰਾਪਤ ਹੋ ਗਈ, ਪਰ ਨਹੀਂ, ਇੱਥੇ ਇਹ ਸ਼ਬਦ ਗੁਰੂ ਜੀ ਨੇ ਵਰਤਿਆ ਹੈ ਪ੍ਰਿਆਪਤ। ਸੰਸਕ੍ਰਿਤ ਦਾ ਸ਼ਬਦ ਹੈ ਪ੍ਰਿਆਪਤ, ਜਿਹਦੇ ਅੱਖਰੀ ਅਰਥ ਹਨ ਪੂਰਨ ਤੌਰ ਤੇ, ਬਹੁਤੀ ਮਾਤਰਾ ਵਿੱਚ, ਪ੍ਰਿਆਪਤ। ਤੇ ਗੁਰੂ ਜੀ ਕਹਿੰਦੇ ਆ ਪ੍ਰਾਪਤ, ਕਿਉਂਕਿ ਪ੍ਰਾਕ੍ਰਿਤ ਰੂਪ ਹੋ ਕੇ ਸ਼ਬਦ ਜਿਹੜੇ ਹੈ ਉਹ ਆਉਂਦੇ ਰਹਿੰਦੇ ਹੈ ਦੂਜੀਆਂ ਬੋਲੀਆਂ ਵਿੱਚੋਂ। ਜਿਵੇਂ ਅਸੀਂ ਹੁਣ ਅੱਜ ਕੱਲ੍ਹ ਅੰਗਰੇਜ਼ੀ ਦੇ ਸ਼ਬਦ ਘਰਾਂ ਵਿੱਚ ਆਮ ਬੋਲਦੇ ਹਾਂ। ਹੁਣ ਬੀਬੀਆਂ ਵਿਚਾਰੀਆਂ ਅਨਪੜ੍ਹ ਨੇ ਭਾਵੇਂ, ਬੱਚੇ ਨੂੰ ਕੀ ਪੁੱਛਦੀ ਹੈ, ਆਪਣਾ ਹੋਮਵਰਕ ਕਰ ਲਿਆ, ਆਪਣਾ ਹੋਮਵਰਕ ਹੈ ਤੂੰ ਕਰ ਲਿਆ ਕਿ ਨਹੀਂ ਕੀਤਾ, ਲੈ ਮੈਂ ਕਰਾਉਂਦੀ ਹਾਂ ਹੋਮਵਰਕ ਤੇਰੇ ਨਾਲ। ਉਹ ਅੰਗਰੇਜ਼ੀ ਦਾ ਸ਼ਬਦ ਹੈ, ਪਰ ਸਾਡੇ ਉਹ ਘਰਾਂ ਦੇ ਵਿੱਚ ਆ ਗਿਆ, ਕਿਉਂਕਿ ਸਹਿਜ ਵਿੱਚ ਹੀ ਆ ਗਿਆ ਉਹ, ਹੁਣ ਬੋਲੀ ਦੇ ਵਿੱਚ ਬੋਲੀ ਮਿਲ ਗਈ। ਇਸ ਤਰ੍ਹਾਂ ਹੀ ਜਦੋਂ ਗੁਰਬਾਣੀ ਲਿਖੀ ਗਈ ਹੈ, ਅਨੇਕਾਂ ਦੂਜੀਆਂ ਭਾਸ਼ਾਵਾਂ ਦੇ ਸ਼ਬਦ ਗੁਰਬਾਣੀ ਵਿੱਚ ਵਰਤੇ ਗਏ ਹੈ। ਨਾਨਕ ਕੀ ਪ੍ਰਭ ਬੇਨਤੀ, ਦਾਸ ਨਾਨਕ ਦੀ ਮਾਲਕ ਜੀ ਤੇਰੇ ਅੱਗੇ ਇੱਕ ਬੇਨਤੀ ਹੈ, ਅਰਜ਼ ਹੈ, ਮਿਲੋ ਪ੍ਰਾਪਤ ਹੋਏ, ਕਿ ਮੈਨੂੰ ਤੁਸੀਂ ਰੀਝ ਪੂਰੀ ਕਰ ਦਿਓ ਮੇਰੀ, ਮੈਨੂੰ ਮਿਲੋ। ਜਾਣੀ ਇੰਨਾ ਜ਼ਿਆਦਾ ਯਾਦ ਮੇਰੇ ਅੰਦਰ ਤੇਰੀ ਵਸ ਜਾਏ ਕਿ ਮੈਨੂੰ ਮਿਲਾਪ ਦਾ ਨਸੀਬ ਬਣ ਜਾਏ ਮੇਰਾ, ਮੈਂ ਮਿਲ ਜਾਵਾਂ ਤੈਨੂੰ, ਇੱਕ ਮਿੱਕ ਹੋ ਜਾਵਾਂ ਨਾਲ ਤੇਰੇ ਨਾਲ। ਸੋ ਗੁਰੂ ਜੀ ਕਹਿੰਦੇ ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਇਸ ਪੰਕਤੀ ਦੇ ਅਰਥ ਜਿਹਨੇ ਹਿਰਦੇ ਵਿੱਚ ਵਸਾ ਲਏ, ਉਹ ਫਿਰ ਮਾਨਸ ਕੀ ਬਿਰਥੀ ਟੇਕ, ਇਧਰੋਂ ਖਹਿੜਾ ਛੁਡਾ ਲਏਗਾ, ਸੱਚ ਨਾਲ ਜੁੜ ਜਾਏਗਾ, ਸੱਚ ਦਾ ਹੋ ਜਾਏਗਾ। ਵਿਸਾਖ ਸੁਹਾਵਾ ਤਾਂ ਲੱਗੇ, ਗੁਰੂ ਜੀ ਕਹਿੰਦੇ ਰੁੱਤ ਦੇ ਫਿਰਨ ਨਾਲ ਇਹ ਬਨਸਪਤੀ ਜ਼ਰੂਰ ਸੁਹਾਵਣੀ ਹੋ ਜਾਂਦੀ ਹੈ, ਪਰ ਜਿੰਦ ਨੂੰ ਵਿਸਾਖ ਦਾ ਮਹੀਨਾ ਉਦੋਂ ਸੋਹਣਾ ਲੱਗਦਾ ਹੈ, ਇਸ ਜੀਵਨ ਨੂੰ, ਇਸ ਜਿੰਦ ਨੂੰ, ਇਸ ਬੰਦੇ ਨੂੰ, ਇਸ ਮਨੁੱਖ ਨੂੰ ਉਹ ਸੁਹਾਵਾ ਤਾਂ ਲੱਗਦਾ ਹੈ ਜੇ ਹਰੀ ਸੰਤ ਪ੍ਰਭੂ ਮਿਲ ਜਾਏ। ਹੁਣ ਦੇਖੋ, ਤਿੰਨੇ ਅੱਖਰ ਇਕੱਠੇ ਭਾਈ ਸਾਹਿਬ ਜੀ ਨੇ ਲਿਖੇ ਨੇ, ਜੇ ਹਰੀ ਸੰਤ ਪ੍ਰਭੂ ਮਿਲ ਪਏ। ਇਹਦਾ ਮਤਲਬ ਹਰੀ ਤੇ ਸੰਤ ਤੇ ਪ੍ਰਭੂ ਇੱਕੋ ਵਾਸਤੇ ਵਰਤੇ ਗਏ ਹੈ। ਹੁਣ ਦੇਖੋ, ਅਸੀਂ ਜਦੋਂ ਵੀ ਬਾਣੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੀ ਪੜ੍ਹਦੇ ਹਾਂ, ਤਾਂ ਅਸੀਂ ਉੱਥੇ ਸੰਤ ਸ਼ਬਦ ਨੂੰ ਪੜ੍ਹਦੇ ਹਾਂ ਤੇ ਅਸੀਂ ਵੇਖਦੇ ਹਾਂ, ਕਿਉਂਕਿ ਸਾਨੂੰ ਜਦੋਂ ਸੰਤ ਦਾ ਜ਼ਿਕਰ ਆਉਂਦਾ ਹੈ, ਸਾਡੇ ਸਾਹਮਣੇ ਇੱਕ ਆਕਾਰ ਆ ਜਾਂਦਾ ਹੈ। ਅਸੀਂ ਸੋਚਦੇ ਹਾਂ ਉਹ ਆਕਾਰ ਸੰਤ ਹੈ, ਪਰ ਗੁਰੂ ਜੀ ਨੇ ਇੱਥੇ ਪਰਮਾਤਮਾ ਵਾਸਤੇ ਵੀ ਸੰਤ ਵਰਤਿਆ। ਹੋਰ ਗਹਿਰੇ ਵਿੱਚ ਜਾਣਾ ਹੈ ਤੇ ਸਮਝਣੀ ਹੈ ਕਿਸੇ ਨੇ, ਵਿਆਕਰਨ ਰਾਹੀਂ ਬਾਣੀ ਸਮਝਣੀ ਹੈ। ਸੰਤ ਦੇ ਤੱਤੇ ਨੂੰ ਔਂਕੜ ਲੱਗੀ ਹੋਈ ਹੈ। ਇਹਦਾ ਮਤਲਬ ਜਿਸ ਸੰਤ ਦੀ ਗੁਰੂ ਜੀ ਗੱਲ ਕਰ ਰਹੇ ਹੈ, ਉਹ ਸੰਤ ਕੇਵਲ ਤੇ ਕੇਵਲ ਇੱਕ ਹੈ। ਤੇ ਇੱਕ ਕੌਣ ਹੈ ਇਸ ਸਾਰੀ ਸ੍ਰਿਸ਼ਟੀ ਦੇ ਵਿੱਚ? ਮਾਲਕ ਪਰਮਾਤਮਾ ਵਾਹਿਗੁਰੂ ਅੱਲਾ ਗੋਡ ਇੱਕ ਹੈ, ਵਿਸ਼ੇਖ ਹੈ, ਉਹ ਇੱਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਤੇ ਉਹਦੇ ਵਾਸਤੇ ਗੁਰੂ ਜੀ ਨੇ ਬਸ ਸ਼ਬਦ ਵਰਤਿਆ ਸੰਤ, ਹਰ ਤੇ ਪ੍ਰਭੂ, ਤਿੰਨੇ ਸ਼ਬਦ ਵਰਤ ਕੇ ਸਾਨੂੰ ਸਮਝਾਇਆ ਕਿ ਉਸ ਮਾਲਕ ਨਾਲ ਜੁੜੇ ਹੋਏ ਜਿਹੜੇ ਬੰਦੇ ਨੇ, ਉਹਨਾਂ ਵਾਸਤੇ ਇਹ ਵਿਸਾਖ ਦਾ ਮਹੀਨਾ ਸੁਹਾਵਣਾ ਹੈ। ਸੋ ਆਪਾਂ ਜਦੋਂ ਵੀ 12 ਮਾਹਾਂ ਪੜ੍ਹਦੇ ਆ ਨਾ, ਇਹ ਮਨ ਵਿੱਚੋਂ ਸ਼ੰਕੇ ਕੱਢ ਦਿਓ, ਇਹ ਵਹਿਮ ਕੱਢੋ ਕਿ ਅਸੀਂ ਸੰਗਰਾਂਦ ਮਨਾਉਣੀ ਹੈ। ਨਹੀਂ ਭਾਈ, ਅਸੀਂ ਸੰਗਰਾਂਦ ਨਹੀਂ ਮਨਾਉਣੀ, ਅਸੀਂ ਤੇ ਬਾਣੀ ਨਾਲ ਜੁੜਨਾ ਹੈ, ਬਾਣੀ ਪੜ੍ਹਨੀ ਹੈ। ਸੋ ਜਦੋਂ ਵੀ ਆਪਾਂ 12 ਮਾਹਾਂ ਦਾ ਪਾਠ ਕਰਦੇ ਹਾਂ, ਪਾਠ ਇੱਥੋਂ ਸ਼ੁਰੂ ਹੁੰਦਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। Guru ji ਗੱਲ ਸਮਝਾਉਂਦੇ ਆ ਸਾਨੂੰ ਕਿ ਅਸੀਂ ਤੇ ਮਾਲਕਾ ਤੇਰੇ ਤੋਂ ਵਿਛੜੇ ਹੋਏ ਆ ਆਪਣੇ ਸੁਭਾਅ ਕਰਕੇ, ਆਪਣੇ ਕਰਮਾਂ ਕਰਕੇ, ਤੁਸੀਂ ਸਾਨੂੰ ਕਿਰਪਾ ਕਰਕੇ ਆਪਣੇ ਨਾਲ ਜੋੜ ਲਓ। ਤੇ ਅਸੀਂ ਤੇ ਬਾਹਰ ਮਾਇਆ ਦੇ ਮੋਹ ਵਿੱਚੋਂ ਥੱਕ ਹਾਰ ਕੇ ਹੁਣ ਤੇਰੇ ਦਰ ਤੇ ਆਏ ਹਾਂ, ਤੇ ਤੁਸੀਂ ਸਾਡੇ ਤੇ ਕਿਰਪਾ ਕਰੋ। ਤੇ ਇਹ ਬਾਣੀ ਇਸ ਤਰ੍ਹਾਂ ਗੁਰੂ ਜੀ ਨੇ ਲਿਖੀ ਹੈ। 12 ਮਾਹ ਲਿਖਿਆ ਕਿਉਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਦੁਬਾਰੇ ਦੁਹਰਾ ਦਿੰਦਾ ਕਿ ਤਾਂ ਕਿ ਸਾਡੇ ਮਨ ਵਿੱਚ ਇਹ ਚੀਜ਼ਾਂ ਪੱਕੀਆਂ ਹੋ ਜਾਣ। 12 ਮਾਹਾਂ ਨਾਂ ਦੀ ਕਵਿਤਾ ਲਿਖੀ ਜਾਂਦੀ ਸੀ ਉਦੋਂ।
ਤੇ ਉਹ 12 ਮਾਹਾਂ ਦੀ ਕਵਿਤਾ ਜਿਹੜੀ ਲਿਖੀ ਜਾਂਦੀ ਸੀ, ਉਸੇ ਤਰਜ਼ ਨੂੰ ਲੈ ਕੇ ਗੁਰੂ ਜੀ ਨੇ 12 ਮਾਹਾਂ ਅਧਿਆਤਮਕ ਲਿਖ ਦਿੱਤਾ ਤੇ ਅਧਿਆਤਮਕ ਗਿਆਨ ਇਹਦੇ ਵਿੱਚ ਦੇ ਦਿੱਤਾ, ਤਾਂ ਕਿ ਸਾਨੂੰ ਗਿਆਨ ਆ ਜਾਵੇ, ਅਸੀਂ ਪਰਮਾਤਮਾ ਨਾਲ ਜੁੜ ਜਾਈਏ। ਹੁਣ ਇਸ ਮਹੀਨੇ ਦੇ ਇਸ ਪਾਠ ਨੂੰ ਆਪਾਂ ਇੱਕ ਵਾਰ ਦੁਬਾਰੇ ਪੜ੍ਹ ਲੈਂਦੇ ਹਾਂ। ਆਪਾਂ ਇਸ ਦੇ ਅਰਥ ਸਮਝੇ ਨੇ, ਸਾਨੂੰ ਪਤਾ ਲੱਗੇ ਕਿ ਗੁਰੂ ਜੀ ਸਾਨੂੰ 12 ਮਾਹਾਂ ਰਾਹੀਂ ਵੀ ਆਤਮਿਕ ਗਿਆਨ ਦੇ ਰਿਹਾ ਹੈ, ਉਸ ਮਾਲਕ ਨਾਲ ਜੋੜ ਰਿਹਾ ਹੈ, ਪਰਮਾਤਮਾ ਨਾਲ ਜੋੜ ਰਿਹਾ ਹੈ। ਸੋ ਆਓ ਆਪਾਂ ਇਸ ਮਹੀਨੇ ਦੇ ਪਾਠ ਨੂੰ ਫਿਰ ਇੱਕ ਵਾਰ ਕਰਦੇ ਹਾਂ।
ਵਿਸਾਖ ਧੀਰਨ ਕਿਉ ਵਾਂਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਪੁੱਤਰ ਕਲੱਤਰ ਨੈ ਸੰਗ ਤਨਾ, ਹਰ ਅਵਿਨਾਸੀ ਓਹ। ਪਲਚ ਪਲਚ ਸਗਲੀ ਮੂਈ, ਝੂਟੈ ਧੰਦੈ ਮੋਹ। ਏਕਸ ਹਰ ਕੇ ਨਾਮ ਬਿਨ, ਅੱਗੇ ਲਈਏ ਖੋਹ। ਦਏ ਵਿਸਾਰ ਵਿਗੂਚਣਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੀਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵਿਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰ ਸੋਏ। ਵਿਸਾਖ ਸੁਹਾਵਾ ਤਾਂ ਲੱਗੈ, ਜਾ ਹਰ ਸੰਤ ਭੇਟੈ ਹਰ ਸੋਏ।